ਮਾਨ ਲਓ ਕਿ ਐਜੀ ਸਾਹਿਬ ਦੇ ਤੇ ਡੀਐਸਪੀ ਰਮੰਦਰ ਪਾਸੋਂ ਦੀ ਹਦਾਇਤਾਂ ਦੇ ਆਪਾਂ ਬਟਾਲੇ ਦੇ ਭਾੜੇਪੁਰਸ਼ਾਂ ਦੀ ਤਲਾਸ਼ ਵਿੱਚ ਰਵਾਨਾ ਹੀ ਜਿੱਦਿਆ ਨੂੰ ਮਗਰੋਂ ਆਨੇ ਤਲਾਹ ਦਿੱਤੀ ਕਿ ਬਟਾਲਾ ਗ੍ਰਾਮ ਸੀ ਦੇ ਏਰੀਆ ਚੋ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 140 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟਵਾਸ ਮੈਂਦਰਾਂ ਨੂੰ ਐ ਇੱਕ ਪਰ ਦੀ ਕਦਮਾਂ ਜਿਹਨਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਤੇ ਇਹ ਗ੍ਰੰਥਗਾਰ ਪਿੰਡ ਪਿੰਡ ਹਰ ਦੋਨੇ ਇੱਕੋ ਦੀ ਇਹ ਚੀਜ਼ ਦੀ ਗੱਲ ਨਹੀਂ ਨਹੀਂ ਗ੍ਰੰਥਗਾਰ ਪਿੰਡ ਤੇ ਹੀ ਇਹ ਦੋਨੇ ਪਿੰਡ ਕੋ ਹਾਂ ਇੱਕੋ ਪਿੰਡ ਸਰ ਕੀ ਗੈਂਗ ਨਾਲ ਲਿੰਕਟੇ ਉੱਤੇ ਇਹ ਜਸ਼ਨ ਆ ਮੁੰਡਾ ਇੱਕ ਗੋਇਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਹੀ ਤੇ ਉਹਦੇ ਹਦਾਇਤ ਤੇ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕੀ ਦੇਖ ਤੋ ਕਰਦੇ ਇਹ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਇਹ ਕਰ ਰਹੇ ਹਾਂ ਉਹਦੇ ਕਹਿਣ ਤੇ ਸਰ ਕੀ ਕੀ ਬਰਾਮਦ ਹੋਇਆ ਫਿਰ ਇਹਨਾਂ ਦਾ ਇਨਾਂ ਦੀ ਐਕਟਵਾ ਦੇ ਵਿੱਚੋਂ 481000 ਰੁਪਏ ਡਰੱਗ ਹਨ ਤੇ 100 ਗ੍ਰਾਮ ਹਿਰੋਇਨ ਬਰਾਮਦ ਹੋਈ